ਅੱਜ ਮੈਂ ਸਪੈਸ਼ਲ ਦੋ ਕੁ ਥਾਵਾਂ ਤੇ ਚੱਲਿਆ ਵਾਂ ਤੇ ਮੇਰਾ ਦਿਲ ਕਰਨ ਡਿਆ ਅੱਜ ਇਸ ਪੱਟੀ ਏਰੀਏ ਦੇ ਵਿੱਚ ਮੇਰੇ ਪਿੰਡ ਤੋਂ ਮੇਰਾ ਪ੍ਰਾਇਮਰੀ ਦਾ ਜਮਾਤੀ, ਮੇਰਾ ਬਚਪਨ ਦਾ ਯਾਰ, ਮੇਰੀ ਜਿੰਦ ਜਾਨ, ਮੇਰਾ ਭੋਲਾ ਪੰਛੀ, ਮੇਰਾ ਸਾਰੇ ਬੰਨਿਓਂ ਭਰਾ ਚਰਨਜੀਤ ਚੰਨਾ। ਚਰਨਜੀਤ ਚੰਨਾ ਸਾਡਾ ਚੰਨਾ ਹੀ ਆ। ਉਹਨੂੰ ਮਿਲਣ ਨੂੰ ਜੀ ਕੀਤਾ ਵਾ ਤੇ ਉਹ ਵਿਚਾਰਾ ਸ਼ੁਰੂ ਤੋਂ ਹੀ, ਤੁਹਾਨੂੰ ਦੱਸਿਆ ਅੱਗੇ ਵੀ ਕਈ ਵਾਰੀ ਕਿ ਉਹ ਨਾ ਤੁਰਦਾ ਬੜਾ ਸਲੋ ਜਿਹਾ ਹੁੰਦਾ ਸੀ, ਸਾਈਕਲ ਸਲੋ, ਸਹਿਜੇ ਬਜ਼ੁਰਗਾਂ ਜਿਹਾਂ ਵਾਂਗੂ ਗੱਲਾਂ, ਤੇ ਅਸੀਂ ਚੰਨਾ ਬੁੱਢਾ ਵੀ ਕਹਿ ਦਿੰਦੇ ਨੇ। ਅਸੀਂ ਉਹਦੇ ਨਾਂ ਜ਼ਰੂਰ ਇੱਕ ਦੋ ਰੱਖੇ ਸੀ, ਪਰ ਵਿਚਾਰਾ ਨਾ ਦਿਲ ਦਾ, ਇਹੋ ਜਿਹੇ ਬੰਦਿਆਂ ਨਾਲ ਯਾਰ ਮੈਨੂੰ ਨਾ ਗੱਲ ਉਹ ਨਹੀਂ, ਕਈ ਸੱਜਣ ਬੜੀ ਦੂਰ ਤਰੱਕੀਆਂ ਕਰ ਗਏ, ਬੜੀਆਂ ਬੜੀਆਂ ਗੱਡੀਆਂ, ਕੋਠੀਆਂ, ਮਹੱਲ, ਪਰ ਜਿੰਨੀ ਕੁ ਮਿਹਨਤ ਤੇ ਜਿੰਨੀ ਕੁ ਆਪਣੀ ਲਗਨ ਨਾਲ ਜਿੰਨਾ ਕੁ ਉਹਨੇ ਕੰਮ ਕੀਤਾ ਸੋਹਣਾ, ਤੇ ਕੋਈ ਉਹ ਨਹੀਂ, ਇੱਕ ਦੌੜ ਜਿਹੀ ਨਹੀਂ ਉਹਦੇ ਬੰਦੇ ਦੇ ਅੰਦਰ ਹੈਗੀ। ਉਹ ਸਗੋਂ ਨਾ ਵਿਚਾਰਾ ਯਾਦ ਹੀ ਕਰਦਾ ਰਹਿੰਦਾ ਵੀ ਫਲਾਣਾ ਆਪਣਾ ਯਾਰ ਹੁੰਦਾ ਸੀ, ਉਹਨੂੰ ਫੋਨ ਕਰ, ਫਲਾਣੇ ਯਾਰ ਨੂੰ ਪੁੱਛ, ਆਪਾਂ ਮਿਲੀਏ, ਆਪਾਂ ਬਹੀਏ। ਮੈਂ ਤੇ ਫਿਰ ਬੰਦੇ ਉਹਨਾਂ ਨੂੰ ਮਿਲੂੰਗਾ ਨਾ ਜਿਹੜਾ ਬੰਦਾ ਇੱਜ਼ਤ ਕਰਦਾ, ਤੁਹਾਡੀ ਉਡੀਕ ਕਰਦਾ ਵਾ, ਤੁਹਾਨੂੰ ਸੋਚਦਾ ਬੈਠਾ ਘਰ ਵੀ ਯਾਰ ਉਹ ਮੇਰੇ ਸੱਜਣ ਮੇਰੇ ਨਾਲ ਇਸ ਤਰ੍ਹਾਂ ਰਹਿੰਦੇ ਹੁੰਦੇ ਸੀ ਤੇ ਉਹ ਮਿਲਦੇ ਹੀ ਨਹੀਂ। ਤੇ ਸੱਜਣ ਤੇ ਅੱਜ ਕੱਲ੍ਹ ਆਂਹਦੇ ਵੀ ਸਾਨੂੰ ਫੋਨ ਵੀ ਨਾ ਕਰੋ, ਪਹਿਲੀ ਗੱਲ ਸਾਡੇ ਬੂਹੇ ਥਾਣੀ ਵੀ ਨਾ ਲੰਘੋ। ਤੇ ਹੁਣ ਮੈਂ ਸਪੈਸ਼ਲ 20 ਤੇ 20 40, 40-45 ਕਿਲੋਮੀਟਰ ਦੇ ਸਫ਼ਰ ਦੇ ਵਿੱਚ ਉਹਨੂੰ ਅੱਜ ਮਿਲਣਾ। ਤੇ ਪਤਾ ਨਹੀਂ ਹੁਣ ਘਰ ਹੋਵੇ ਕਿ ਨਾ ਹੋਵੇ, ਵੈਸੇ ਤੇ ਉਹ ਬੰਦਾ ਕਿਤੇ ਜਾਣ ਵਾਲਾ ਹੀ ਨਹੀਂ, ਵੱਧ ਤੋਂ ਵੱਧ ਕਿਤੇ ਗੁਰਦੁਆਰੇ ਚੱਲ ਜੂਗਾ। ਅੱਜ ਵਾਰ ਐ ਤੇ ਆ ਹੋ ਸਕਦਾ, ਕੋਈ ਗੱਲ ਨਹੀਂ। ਇੱਥੇ ਮੇਰਾ ਥੋੜ੍ਹਾ ਸਟੇ ਹੈਗਾ, ਇੱਥੋਂ ਮੈਂ ਫੋਨ ਕਰਦਾ ਰਸਤੇ ਚੋਂ। ਤੇ ਵੈਸੇ ਤਾਂ ਉਹਨੇ ਵਿਚਾਰੇ ਨੇ ਕਿਤੇ ਜਾਣਾ ਹੀ ਨਹੀਂ ਹੁੰਦਾ, ਵੱਧ ਤੋਂ ਵੱਧ ਆਪਣੀ ਖੇਤੀਬਾੜੀ ਤੇ ਬੇਟਾ ਉਹਨਾਂ ਦਾ ਪਿੱਛੇ ਜਿਹੇ ਵਿਆਹਤਾ ਵਾ, ਮੇਰਾ ਜਮਾਤੀ ਹੈ, ਪ੍ਰਾਇਮਰੀ ਤੋਂ ਲੈ ਕੇ 10ਵੀਂ ਤੱਕ ਦਾ ਜਮਾਤੀ ਆ। ਮੁੜ ਕੇ ਪੱਟੀ ਆ ਗਏ ਸੀ, ਪਿੰਡ ਕਲਸੀਆਂ ਤੋਂ ਪੱਟੀ ਆ ਗਏ ਸਨ। ਬੜੀਆਂ ਯਾਦਾਂ ਇਸ ਬੰਦੇ ਨਾਲ ਜੁੜੀਆਂ ਜੀ, ਕਰਦੇ ਗੱਲਾਂ ਬਾਤਾਂ ਜੇ ਮੇਲ ਹੋ ਗਿਆ ਅੱਜ ਤੇ। ਅਸੀਂ ਇਹਨੂੰ ਆਪਣੇ ਬਸਤੇ 7ਵੀਂ 8ਵੀਂ ਕਲਾਸ ਦੇ ਵਿੱਚ, ਵੇਖੋ ਕਿੱਡੇ ਕੁ ਹੁੰਨੇ ਆਪਾਂ, 7ਵੀਂ 8ਵੀਂ ਕਲਾਸ ਦੇ ਵਿੱਚ ਕਿੱਡੇ ਕੁ ਹੁੰਨੇ ਹਾਂ, 12-13 ਸਾਲਾਂ ਵਾਲੇ। ਤੇ ਅਸੀਂ 8ਵੀਂ ਜਮਾਤ 'ਚ ਇਹਨੂੰ ਬਸਤੇ ਆਪਣੇ ਫੜਾ ਕੇ ਤੇ ਬੱਸਾਂ ਤੇ ਚੜ੍ਹ ਕੇ, ਉਹ ਟੈਕਸੀ, ਕਦੀ ਟੈਕਸੀ ਤੇ ਕਦੀ ਬੱਸ ਤੇ ਕਦੀ ਕਿਸ ਤਰ੍ਹਾਂ ਦੇ ਝੱਟ ਇੱਕ ਕਾਪੀ ਦੋ ਲੈ ਕੇ ਜਾਣੀਆਂ ਨਾਲ ਵੀ ਅਸੀਂ ਸਟੂਡੈਂਟ ਆ।
ਚੱਲ ਚੁਲ ਜਾਣਾ, ਕੰਡਕਟਰਾਂ ਕੰਡੂਕਟਰਾਂ ਨਾਲ ਲੜਦੇ ਝਗੜਦੇ ਪੱਟੀ ਪਹੁੰਚ ਜਾਇਆ ਕਰਨਾ, ਕਰਨ ਸਿਨੇਮੇ 'ਚ ਚੱਲ ਜਾਇਆ ਕਰਨਾ ਅਸੀਂ। ਉੱਥੇ ਫਿਲਮਾਂ ਵੇਖਣੀਆਂ ਤੇ ਅਸੀਂ ਸਾਰੇ ਬਸਤੇ ਵਿਚਾਰੇ ਨੂੰ ਇਹਨੂੰ ਫੜਾ ਕੇ ਚੱਲ ਜਾਇਆ ਕਰਨੇ। ਇਹਨੇ ਚਾਰ ਝੋਲੇ ਚੁੱਕੇ ਹੋਏ ਨੇ ਸਾਡੇ। ਜਦੋਂ ਅਸੀਂ ਵਾਪਸ ਆਉਣਾ, ਇਹ ਵਿਚਾਰਾ ਕਈ ਵਾਰੀ ਉੱਥੇ ਸਾਈਕਲਾਂ ਲਾ ਕੇ, ਸਾਰੇ ਸਕੂਲ ਨੂੰ ਛੁੱਟੀ ਹੋ ਜਾਣੀ, ਉਹਨਾਂ ਚੱਲ ਜਾਣਾ ਤੇ ਇਹ ਵਿਚਾਰਾ ਸਾਡੇ ਬਸਤਿਆਂ ਦੇ ਰਾਖੀ ਬੈਠਾ ਹੁੰਦਾ ਸੀ। ਇਹਨੇ ਮੁੜ ਕੇ ਸਾਨੂੰ ਗਾਲਾਂ ਕੱਢਣੀਆਂ, ਨਾਲ ਲੜਨਾ। ਵਿਚਾਰੇ ਨੇ ਜਿੰਨਾ ਕੁ ਜ਼ੋਰ ਹੋਣਾ, ਇਹਨੇ ਸਾਡੇ ਆੜਾ ਚੜ੍ਹਾਇਆ ਕਰਨਾ। ਅਸੀਂ ਫੇਰ ਚੰਨਿਆ ਚੰਨਾ ਕਹਿ ਕੇ, "ਚੱਲ ਚੰਨਿਆ ਚੱਲੀਏ ਘਰ ਹੁਣ।" ਫੇਰ ਕਈ ਵਾਰ ਇਹਨਾਂ ਮੈਂ ਤੇ ਬਿੱਕਰ ਹੀ ਬਹਿੰਦੇ ਹੁੰਦੇ ਆ ਸਾਈਕਲ ਤੇ, ਸਾਡੀ ਜੋੜੀ ਅੱਧੇ ਰਾਹ ਸਾਈਕਲ ਕਲਸੀਆਂ ਤੋਂ ਦੋਦਾ ਤੇ ਖਾਲੜਾ ਸਕੂਲ ਦੇ ਵਿੱਚ ਅਸੀਂ ਜਦੋਂ ਆਉਣਾ ਤੇ ਅੱਧਾ ਅੱਧਾ ਸਾਈਕਲ ਚਲਾਉਣਾ, ਜੋੜੀ ਤੇ ਮੇਰੀ ਬਿੱਕਰ ਦੀ ਤੇ ਇਹ ਨਾਲ ਸਾਡੇ ਤੀਜਾ ਹੁੰਦਾ ਹੀ ਹੁੰਦਾ ਸੀ। ਤੇ ਉਹ ਮੁੜ ਕੇ ਕਈ ਵਾਰੀ ਕਦੀ ਕਦਾਈ ਮੈਂ ਇਹਦੇ ਨਾਲ ਬਹਿ ਜਾਇਆ ਕਰਨਾ। ਭਰਾਵਾ ਇਹਨੇ ਮੈਂ ਹੁਣ ਅਗਲੇ ਬੰਨੇ ਹੀ ਉਹ ਡੰਡੇ ਤੇ ਬਹਿੰਦੇ ਹੁੰਦੇ, ਅਗਲੇ ਬੰਨੇ ਦੂਜੀ ਜੇ ਆਪਣਾ ਸਾਈਕਲ ਦਾ ਪਿਛਲੀ ਕਾਠੀ ਨਹੀਂ ਹੁੰਦੀ, ਅਗਲੇ ਬੰਨੇ ਅਸੀਂ ਬਹਿੰਦੇ ਹੁੰਦੇ ਹਾਂ ਹੈਂਡਲ ਫੜ ਕੇ। ਤੇ ਇਹਦੇ ਨਾਲ ਕਿਤੇ ਬਹਿ ਜਾਣਾ ਭਰਾਵਾ ਇਹਨੇ ਤੇ ਉਹ ਗੋਡੇ ਜੋੜ ਕੇ ਜੇ ਸਾਈਕਲ ਚਲਾਉਣੇ ਤੇ ਘਸਰੇ ਜੇ ਮਾਰੀ ਜਾਣੇ, ਘਸਰੇ ਰਗੜ ਰਗੜ ਕੇ ਸਾਈਕਲ। ਉਹ ਮੈਂ ਚੰਨਿਆ ਭਰਾਵਾ ਥੋੜ੍ਹਾ ਜਿਹਾ ਲੱਤਾਂ ਪਾਸੇ ਕਰਕੇ ਸਾਈਕਲ ਚਲਾ ਲਾ ਓਏ। ਚੰਨੇ ਨੇ ਕਿੱਥੋਂ, ਹੈਂ, ਇੱਕ ਚੰਨੇ ਦੀ ਮੁਰਕੀ ਨਹੀਂ ਚੇਤੇ ਭੁੱਲਦੀ। ਚੰਨਾ ਮੁਰਕੀਆਂ ਵੀ ਪਾਈ ਫਿਰਦਾ ਹੁੰਦਾ ਸੀ। ਜੂੜਾ ਤੇ ਇਹਨੇ ਪਾਇਆ ਹੀ ਕੀਤਾ ਹੀ ਹੁੰਦਾ ਸੀ ਦੂਜਾ ਕਰੋਸ਼ੀਆ। ਹਾਂ, ਹੁਣ ਦੱਸਿਆ ਨਾ ਕਰੋਸ਼ੀਆ, ਕਰੋਸ਼ੀਆ ਤੁਹਾਨੂੰ ਪਤਾ ਹੀ ਨਹੀਂ ਹੋਣਾ ਕੀ ਹੈ। ਸਾਨੂੰ ਪੁੱਛੋ ਹਾਂ ਵੀ ਅਸੀਂ ਤੇ ਇਹੋ ਜਿਹੇ ਕੰਮ ਆਪ ਹੀ ਕਰ ਜਾਂਦੇ ਹੁੰਦੇ ਹਾਂ। ਸਵੈਟਰ ਸੂਟਰ ਬੁਣ ਲੈਂਦੇ ਹੁੰਦੇ ਹਾਂ। ਕਰੋਸ਼ੀਆ ਕੱਢਦਾ ਹੁੰਦਾ, ਕੱਢ ਲਈਦਾ। ਕਰੋਸ਼ੀਏ ਦਾ ਬਣਿਆ ਰੁਮਾਲ, ਕਰੋਸ਼ੀਏ ਨਾਲ ਉਣਿਆ ਰੁਮਾਲ ਪਾਉਂਦਾ ਹੁੰਦਾ ਸੀ ਇਹ ਚੰਨਾ ਸਾਡਾ। ਤੇ ਜੂੜਾ ਤੇ ਰੁਮਾਲ ਕਰੋਸ਼ੀਏ ਵਾਲਾ ਉਹਦਾ ਉੱਨ ਦੇ ਦਾ। ਬੱਲੇ ਬੱਲੇ, ਜੱਟੋ ਬੜੇ ਦਿਨ ਸੀ ਯਾਰ, ਬੜੇ ਨਜ਼ਾਰੇ, ਫਿਰ ਵੱਡੇ ਬੜੇ ਦਿਨ ਸੀ ਯਾਰ, ਮੁੱਕਦੇ ਹੀ ਨਹੀਂ। ਜਿਉਂ ਸਵੇਰ ਤੋਂ ਉੱਠੇ, ਦੂਜੇ ਤੀਜੇ ਕੰਮ ਐ ਨਿੱਕੇ ਮੋਟੇ ਕਰਕੇ ਸਕੂਲ ਵੀ ਚੱਲ ਜਾਣਾ, ਸਕੂਲ ਵੀ ਸਾਰਾ ਦਿਨ ਪੜ੍ਹੀ ਵੀ ਜਾਣਾ, ਖੇਡੀ ਵੀ ਜਾਣਾ, ਇੰਜੋਇਮੈਂਟ ਵੀ ਪੂਰੇ, ਵਾਪਸੀ ਰਾਹ ਦੇ ਵਿੱਚ ਵੀ ਘਰ ਫੇਰ ਆ ਜਾਣਾ, ਮੱਝਾਂ ਲੈ ਜਾਣਾ, ਸੂਏ ਤੇ ਚੱਲ ਜਾਣਾ, ਨਹਿਰ ਤੇ ਚੱਲ ਜਾਣਾ, ਸੂਏ ਤੇ ਤੇ ਨਹਿਰ ਤੇ ਮੱਝਾਂ ਚਾਰਨ ਚੱਲ ਜਾਣਾ। ਪਰ ਡਰੇਨ ਤੇ ਨਹੀਂ ਆਉਂਦੇ ਹੁੰਦੇ, ਉਹ ਡਰੇਨ ਵੱਡੀ ਡਿਫੈਂਸ ਜਿਹਾ, ਸੂਆ, ਨਹਿਰ, ਨਾਲੀ, ਖਾਲ ਤੇ ਸਾਨੂੰ ਚੇਤੇ ਆ ਨਾ, ਦੱਸੇ ਤੁਹਾਨੂੰ ਸਾਰੇ, ਤਾਂ ਹੀ ਚੇਤੇ ਆ ਕਿ ਅਸੀਂ ਅਜਨਾਲੇ ਵਾਲੇ ਥੋੜ੍ਹੀ ਆ। ਤੇ ਫਿਰ ਮੱਝਾਂ ਵੀ ਚਾਰ ਆਉਣੀਆਂ, ਫਿਰ ਗੁੱਡੇ ਵੀ ਉਡਾ ਲੈਣੇ। ਸਵੇਰੇ ਸਕੂਲ ਜਾਣ ਤੋਂ ਪਹਿਲਾਂ ਬਾਗੜਾਂ ਵੀ ਖੇਡ ਲੈਣੀਆਂ ਭਰਾਵਾ, ਤੜਕੇ ਤੜਕੇ ਹੱਥ ਠਰਿਆਂ 'ਚ ਬਰੰਟੇ ਬਾਗੜਾਂ। ਫਿਰ ਅਸੀਂ ਘਰ ਆ ਕੇ ਤੁਹਾਨੂੰ ਦੱਸਿਆ ਗੁੱਡੇ ਵੀ ਉਡਾ ਲੈਣੇ, ਫੇਰ ਰਾਤ ਦੀਆਂ ਲੁਕਣ ਮੀਚੀਆਂ ਵੀ ਖੇਡ ਲੈਣੀਆਂ। ਹੈਂ? ਹਾਂਜੀ, ਵੇਖੋ, ਐਡੇ ਵੱਡੇ ਦਿਨ ਥੱਕ ਹਾਰ ਕੇ ਸੌਂ ਜਾਣਾ, ਪਤਾ ਈ ਨਹੀਂ ਲੱਗਣਾ। ਮੁੜ ਕੇ ਟੈਲੀਵਿਜ਼ਨ ਰਾਤ 10-10 ਵਜੇ ਤੱਕ ਨਾਟਕ, ਕਦੀ ਕਿਸੇ ਦੇ ਘਰ ਤੇ ਕਦੀ ਕਿਸੇ ਦੇ ਘਰ। ਫੇਰ 10-11 ਵਜੇ ਸੌਣਾ ਤੇ 5-6 ਵਜੇ ਫੇਰ ਚੀਕ ਚਿਹਾੜਾ ਸ਼ੁਰੂ। ਤੇ ਸੁੱਤਿਆਂ ਦਾ ਪਤਾ ਈ ਨਹੀਂ ਲੱਗਦਾ ਕਦੋਂ ਸੁੱਤੇ ਤੇ ਕਦੋਂ ਉੱਠ ਪਏ। 7-7 ਘੰਟੇ ਸੌਂ ਲੈਣਾ, 8-8, 10-10 ਘੰਟੇ ਵੀ ਕਈ ਵਾਰ ਸੌਂ ਜਾਣਾ ਛੁੱਟੀ ਛੱਟੀ ਤੇ, ਤੇ ਪਤਾ ਈ ਨਹੀਂ ਲੱਗਣਾ ਕਦੋਂ ਸੌਣਾ ਤੇ ਐਂ ਫਰੈਸ਼ ਹੋ ਕੇ ਉੱਠ ਪੈਣਾ। ਤੇ ਅੱਜ ਕੱਲ੍ਹ ਗੋਲੀਆਂ ਨਾਲ ਸੌਂਦੇ ਗੁਰੂਆ, ਬੁਰੇ ਹਾਲ ਆ। ਅੱਜ ਕੱਲ੍ਹ ਦੇ ਨਿਆਣਿਆਂ ਦੀਆਂ ਨੀਂਦਾਂ ਉੱਡੀਆਂ ਫਿਰਦੀਆਂ। ਤੇ ਸਾਨੂੰ ਮੌਕਾ ਲੱਭਦਾ ਹੁੰਦਾ ਸੀ ਵੀ ਕਿਤੇ ਸੌਂ ਜਾਈਏ ਅਸੀਂ ਤੇ ਮੱਝਾਂ ਚਾਰਨ ਗਏ, ਤੁਹਾਨੂੰ ਦੱਸਿਆ ਮੱਝ ਦੇ ਉੱਤੇ ਸੌਂ ਜਾਂਦਾ ਨਾ ਮੈਂ, ਤੇ ਉੱਤੇ ਈ ਸੁੱਤਾ ਨਾ ਮੱਝ ਦੇ। ਮੱਝ ਆਪੇ ਘਰੇ ਲੈ ਆਉਂਦੀ ਹੁੰਦੀ ਮਿਰਜੇ ਦੀ ਬੱਕੀ ਆ। ਨਹੀਂ, ਮਿਰਜੇ ਨੂੰ ਤੇ ਬੱਕੀ ਨਹੀਂ ਲਿਆਂਦਾ, ਉਹ ਤੇ ਜੱਟਾਂ ਦੇ ਫਿਲਮ 'ਚ ਜੱਗੇ ਨੂੰ ਲਿਆਂਦਾ ਏ ਬੱਕੀ ਨੇ। ਮਿਰਜ਼ਾ ਤੇ ਵੱਢਦਾ ਏ ਘਰੇ ਉੱਤੇ ਈ, ਉਹਦੀ ਬੱਕੀ ਨਹੀਂ ਲਿਆਈ। ਉਹ ਤੇ ਜੱਟਾਂ ਦੇ ਫਿਲਮ 'ਚ ਜੱਗੇ ਜੱਟ।
ਵੀਰਾ?
ਹਾਂ? ਕੁਛ ਨਹੀਂ ਭੈਣ, ਬਸ ਹੁਣ ਮੈਨੂੰ ਤੇਰੇ ਪਿਓ ਅੱਗੇ ਸ਼ਰਮਿੰਦਾ ਨਹੀਂ ਹੋਣਾ ਪਊਗਾ।
ਮੈਂ ਕਰ ਦੂੰ। ਓ ਯਾਰ, ਤੂੰ ਕੰਮ ਕਰ।
ਉੱਪਰੋਂ ਬੁਲਾਵਾ ਆ ਗਿਆ ਛੋਟਿਆ।
ਹਾਂ। ਕੀ ਗੱਲ ਹੋਈ ਬਾਈ? ਕੀ ਗੱਲ ਹੋਈ?
ਓਏ, ਤੇਰੇ ਭਰਾ ਨੂੰ ਤਾਂ 50 ਆਦਮੀ ਵੀ ਨਹੀਂ ਮਾਰ ਸਕਦੇ, ਪਰ ਪਿੱਠ ਪਿੱਛੋਂ ਵਾਰ ਕਰ ਗਏ।
ਉੱਠ ਵੇ ਜੱਗਿਆ। ਹਾਏ ਵੇ ਰੱਬਾ, ਮੈਂ ਕੀ ਕਰਾਂ ਵੇ ਪੁੱਤਾ, ਉੱਠ ਵੇ।
ਜੱਗਾ ਮਾਰਤਾ। ਸਰਪੰਚ ਸਾਹਿਬ ਮਰ ਗਏ। ਉਹ ਜੱਗਾ ਮਰ ਗਿਆ। ਜੱਗੇ ਦਾ ਕਤਲ ਹੋ ਗਿਆ। ਓਏ ਕੁੱਤਿਆ ਜਗੀਰਿਆ, ਨਿਕਲ ਬਾਹਰ। ਜੇ ਕਿਸੇ ਪਿਓ ਦਾ ਪੁੱਤ ਏ ਤਾਂ, ਓ ਥੱਲੇ ਆ, ਜੇ ਕਿਸੇ ਮਾਂ ਦਾ ਜੰਮਿਆ ਤਾਂ। ਅੱਜ ਤੇਰੀ ਹਵੇਲੀ ਤੇ ਤੇਰੀ ਕਬਰ ਨੇ ਬਣਾਈ ਤਾਂ ਕਿਸੇ ਜੱਟ ਦਾ ਪੁੱਤ ਨਾ ਜਾਣੀਂ। ਤੇਰੀ ਲੰਕਾ, ਤੇਰੀ ਬਾਪਾਂ ਦੀ ਲੰਕਾ, ਤੈਨੂੰ ਸਾੜ ਕੇ ਸੁਆਹ ਨਾ ਕੀਤਾ ਤਾਂ ਜੱਗੇ ਦਾ ਭਰਾ ਨਾ ਜਾਣੀਂ। ਓ ਸਾਹਮਣੇ ਦੇਖ, ਖੜ੍ਹੀ ਐ ਤੇਰੀ ਮਾਂ, ਜੱਗੇ ਦਾ ਦੂਜਾ ਰੂਪ ਸੁੱਖਾ।
ਮਿਰਜੇ ਨੂੰ ਤੇ ਬੱਕੀ ਨਹੀਂ ਲਿਆਂਦਾ, ਉਹ ਤੇ ਜੱਟਾਂ ਦੇ ਫਿਲਮ 'ਚ ਜੱਗੇ ਨੂੰ ਲਿਆਂਦਾ ਏ ਬੱਕੀ ਨੇ। ਮਿਰਜ਼ਾ ਤੇ ਵੱਢਦਾ ਏ ਘਰੇ ਉੱਤੇ ਈ, ਉਹਦੀ ਬੱਕੀ ਨਹੀਂ ਲਿਆਈ। ਉਹ ਤੇ ਜੱਟਾਂ ਦੇ ਫਿਲਮ 'ਚ ਜੱਗੇ ਜੱਟ ਨੂੰ ਲੈ ਕੇ ਆਈ ਸੀ ਬੱਕੀ ਉਹਦੀ ਘਰ। ਤੇ ਆਹ ਗੱਲਾਂ ਬਾਤਾਂ ਤੇ ਅੱਜ ਮਿਲਦੇ ਆਂ ਫਿਰ ਚੰਨੇ ਨਾਲ, ਕਰਦੇ ਆਂ ਪੁਰਾਣੀਆਂ ਯਾਦਾਂ ਤਾਜ਼ੀਆਂ। ਨਜ਼ਾਰਾ ਬੜਾ ਜੱਟਾ ਸਾਡਾ ਰਿਹਾ ਸੀ, ਬੜਾ ਪਿਆਰ ਵੀ ਰਿਹਾ ਬੰਦੇ ਨਾਲ। ਇਹਦੇ ਬੰਦੇ ਦੇ ਵਿੱਚ ਮਾਸਾ ਵੀ ਕਿਤੇ, ਇਹ ਈ ਸੱਜਣ ਉਹ ਜਿਹੜੇ ਸੱਜਣ ਹੁੰਦੇ।
ਉਹਨੇ ਆ ਪਹਿਲੀ ਜਮਾਤ ਵਾਲਾ ਨਹੀਂ ਭੁੱਲਦਾ ਤੇ ਪਹਿਲੇ ਪੈਗ ਵਾਲਾ ਵੀ ਨਹੀਂ ਭੁੱਲਦਾ। ਤੇ ਇਹ ਜਿਹੜਾ ਪਹਿਲੀ ਵਾਲਾ ਈ ਨਾ ਸਾਡਾ ਯਾਰ, ਇਹਦੇ ਦਿਲ ਦੇ ਵਿੱਚ ਤੇ ਵਿਚਾਰੇ ਦੇ ਨਾ ਕਿਤੇ ਜੇ ਕੋਈ ਤਰੱਕੀ ਦੀ ਗੱਲ ਸੁਣ ਲੂ ਨਾ ਕਿ ਬਾਜ ਤੇਰੀ ਆਹ ਗੱਲ ਬਾਤ, ਯਾਰ ਇੱਥੋਂ ਪਤਾ ਲੱਗਦਾ ਯਾਰ ਦੋਸਤ ਤਰੱਕੀ ਤੇ ਉਹੀ ਚਾਹੁੰਦਾ ਨਾ ਜਿਹੜਾ ਕੋਸ਼ਿਸ਼ ਕਰਦਾ ਵਾ ਵੀ ਯਾਰ ਬਾਜ ਦਾ ਸਟੂਡੀਓ ਨਹੀਂ, ਸਾਡਾ ਸਟੂਡੀਓ, ਆਪਾਂ ਉਹਨੂੰ ਵਿਆਹ ਬੁੱਕ ਕਰਾਈਏ। ਜਿਹੜਾ ਬੰਦਾ ਵਧ ਵਧ ਕੇ ਮਾਸਟਰ ਮਨਿੰਦਰ ਵਾਂਗੂ ਵਿਆਹ ਬੁੱਕ ਕਰਾਉਣ ਡਿਆ, ਉਹਦਾ ਮਤਲਬ ਇਹੀ ਆ ਨਾ ਵੀ ਸਾਡਾ ਯਾਰ ਤਰੱਕੀ ਕਰੇ। ਤੇ ਸਾਡੇ ਤੇ ਇੱਥੇ ਬੰਦੇ ਮੌਕਾ ਵੇਂਹਦੇ ਰਹਿੰਦੇ ਆ, ਧਿਆਨ ਰਹਿੰਦੇ ਕਿਤੇ ਬਾਜ ਕੋਲ ਵਿਆਹ ਬੁੱਕ ਤੇ ਨਹੀਂ ਹੋ ਗਿਆ ਉਹ। ਤੇ ਜੇ ਹੋਏ ਨਾ ਮੁੜ ਕੇ, ਆ ਅੱਛਾ, ਉਹਦਾ ਬੁੱਕ ਸੀ ਤੁਹਾਡੇ ਕੋਲ ਹੀ। ਅੱਛਾ। ਅਸੀਂ ਇੰਨਾ ਕੁ ਕਹਿ ਦਈਏ ਨਾ ਗੁੱਸੇ 'ਚ ਆ ਕੇ, "ਹਿੱਟ ਤੇਰੀ", 100 ਗਾਲ ਦੇ ਬਰਾਬਰ ਜੇ, ਇੰਨਾ ਹੀ। ਵੇਖੋ, ਮੈਂ ਤੁਹਾਨੂੰ ਇੱਕ ਗੱਲ ਕਹੀ ਨਾ, ਹੁਣ ਮੈਂ ਫੋਨ ਕਰਕੇ ਹਟਿਆ। ਮੈਂ ਤੁਹਾਨੂੰ ਕਿਹਾ ਸੀ ਨਾ, ਸਾਡਾ ਚੰਨਾ ਭਗਤ, ਚੰਨਾ ਬੁੱਢਾ, ਪਤਾ ਨਹੀਂ ਕੀ ਕੀ ਇਹਦੇ ਨਾਂ ਰੱਖੀ ਫਿਰਦੇ ਨੇ। ਤੇ ਮੈਂ ਤੁਹਾਨੂੰ ਇਹੋ ਕਿਹਾ ਸੀ ਨਾ, ਉਹਨੇ ਵਿਚਾਰੇ ਨੇ ਕਿਤੇ ਨਹੀਂ ਜਾਣਾ ਹੁੰਦਾ। ਹੁਣ ਮੈਂ ਫੋਨ ਕੀਤਾ, ਕਹਿੰਦਾ ਮੈਂ ਘਰੇ ਆਂ। ਵੇਖ ਲਓ, ਮੈਂ ਪਹਿਲਾਂ ਤੁਹਾਨੂੰ ਦੱਸਿਆ, ਉਹਨੇ ਕਿਤੇ ਨਹੀਂ ਜਾਣਾ ਹੁੰਦਾ, ਉਹਨੂੰ ਕੋਈ ਸ਼ੌਂਕ ਨਹੀਂ, ਕੋਈ ਮਨੋਰੰਜਨ ਨਹੀਂ ਜ਼ਿਆਦੇ। ਵਿਆਹ 'ਚ ਜਾ ਸਕਦਾ ਜੇ, ਭੋਗ ਤੇ ਜਾ ਸਕਦਾ ਕਿਸੇ ਦੇ, ਮਿਲਣ ਗਿਲਣ ਰਿਸ਼ਤੇਦਾਰਾਂ ਨੂੰ ਜਾ ਸਕਦਾ ਜੇ, ਗੁਰਦੁਆਰੇ ਜਾ ਸਕਦਾ ਜੇ। ਤੇ ਮੈਨੂੰ ਇਹ ਸੀ ਵੀ ਕਿਤੇ ਅੱਜ ਐਤਵਾਰ ਕਿਤੇ ਗੁਰਦੁਆਰੇ ਨਾ ਗਿਆ ਹੋਵੇ ਜਾਂ ਸ਼ਹਿਰ ਸ਼ੂਹਰ ਚਲਾ, ਤੇ ਜਾਂ ਉਹਨੇ ਮਿਲਣਾ ਹੀ ਘਰ ਆ। ਆਹ ਵੇਖ ਲਓ, ਦੁਪਹਿਰ ਦਾ ਜਾਂ ਟਾਈਮ ਲਾ ਲਓ ਜਾਂ 11-12 ਵਾਲਾ, ਇੱਥੇ ਆਮ ਹੀ ਲੋਕ ਕਿਤੇ ਨਾ ਕਿਤੇ ਚਲੇ ਹੀ ਜਾਂਦੇ ਲਾਗੇ ਬੰਨੇ ਕੰਮ ਕੱਢਣ। ਪਰ ਉਹਨੂੰ ਮੈਂ ਫੋਨ ਕੀਤਾ, ਆਂਹਦਾ ਮੈਂ ਘਰੇ ਜੇ, ਤੇ ਆ ਜਾ ਮੇਰਾ ਵੀਰ। ਉਹਨੂੰ ਤੇ ਚਾਅ ਚੜ੍ਹ ਗਏ। ਇਸ ਤਰ੍ਹਾਂ ਹੁੰਦਾ ਜੇ, ਫੋਨ ਕੀਤਾ ਤੇ ਚਾਅ ਚੜ੍ਹ ਗਿਆ। ਆ ਜਾਂਦਾ ਇੱਥੇ ਘਰੇ ਆਉਣ ਲੱਗਾ। ਅੱਛਾ, ਨਾ ਉਹਦੇ ਦਿਮਾਗ 'ਚ ਕਰੇ ਵੀ ਮੈਂ ਸ਼ਾਇਦ ਤੈਨੂੰ ਅੱਗੇ ਵੀ ਇੱਕ ਦਿਨ ਆਖਿਆ ਵੀ ਚੱਲੀਏ ਸ਼ਹਿਰ। ਕਹਿੰਦਾ, "ਇਹ ਕਿੱਥੇ ਆ?" ਆਂਹਦਾ, "ਆ ਜਾ, ਆ ਜਾ, ਛੇਤੀ ਘਰ ਨੂੰ ਆ ਜਾ, ਆ ਜਾ।" ਵੇਖ ਲਾ, ਆਹ ਹੁੰਦੀ ਗੱਲਾਂ ਇਹਦੇ ਬੰਦੇ। ਹਾਂ, ਅੱਜ ਕੱਲ੍ਹ ਇੱਕ ਹੋਰ ਚੀਜ਼ ਵੇਖੋ, ਯਕਦਮ ਕਿਸੇ ਨੂੰ ਪੁੱਛੋ ਕਿੱਥੇ ਆ, ਬਸ ਇੱਥੇ ਕੀ ਆ, ਉੱਥੇ ਗਿਆ ਹਾਂ, ਕਿਸੇ ਵੱਲ ਆਇਆ ਹਾਂ, ਕਿਤੇ ਨਹੀਂ ਗਿਆ ਹੁੰਦਾ, ਬੰਦਾ ਘਰੇ ਹੀ ਹੁੰਦਾ। ਸਾਨੂੰ ਵੀ ਆਦਤਾਂ ਪੈਂਦੀਆਂ ਜਾਂਦੀਆਂ ਇਹਨਾਂ ਨੂੰ ਵੇਖ ਵੇਖ ਕੇ। ਤੇ ਉਹਨੂੰ ਸਿੱਧਾ ਹੀ ਪੁੱਛਿਆ ਵੀ ਹਾਂ ਚੰਨੇ ਕਿੱਥੇ ਆ? ਆਂਹਦਾ ਮੈਂ ਘਰੇ ਆ। ਬੰਦੇ ਦੱਸਦੇ ਹੀ ਨਹੀਂ ਆ, ਆਪਣੀ ਜਗ੍ਹਾ ਟਿਕਾਣਾ ਨਹੀਂ ਦੱਸਦੇ। ਘਰ ਹੋਣਗੇ ਤੇ ਆਖਣਗੇ ਸ਼ਹਿਰ ਆ, ਸ਼ਹਿਰ ਹੋਣਗੇ ਤੇ ਆਖਣਗੇ ਮੈਂ ਘਰ ਆ। <laughs> ਇਹ ਗੱਲਾਂ ਬਾਤਾਂ ਜੇ। ਆਓ ਮਿਲਾਈਏ ਹੁਣ ਤੁਹਾਨੂੰ ਚੰਨੇ ਨਾਲ। ਅੱਜ ਤੁਹਾਨੂੰ ਇੱਕ ਹੋਰ ਨਵਾਂ ਨਾਂ ਦੱਸੀਏ। ਨਾਲੀ, ਸੂਆ, ਨਹਿਰ, ਡਰੇਨ, ਖਾਲੀਆਂ ਦੇ ਨਾਲ ਨਾਲ ਇਹਨੂੰ ਰੋਹੀ ਕਹਿੰਦੇ ਜੀ। ਇਹ ਰੋਹੀ ਜੇ ਪੱਟੀ ਸ਼ਹਿਰ ਦੇ ਪਰਲੇ ਪਾਸਿਓਂ ਲੰਘਦੀ। ਤੇ ਇੱਕ ਵਾਰੀ ਜਦੋਂ ਅਸੀਂ ਚੇਚਾ ਚਾਰ ਪੰਜ ਛੇ ਯਾਰ ਮਿਲਣਾ, ਇਹ ਆ ਗਿਆ ਸੀ ਪੱਟੀ ਤੇ ਅਸੀਂ ਆ ਯਾਰ ਉਹਨੂੰ ਮਿਲਣਾ ਹੀ ਮਿਲਣਾ। ਤੇ ਅਸੀਂ ਪੰਜ ਛੇ ਯਾਰ ਆਏ ਤੇ ਕਹਿੰਦੇ ਵੀ ਆਹ ਰੋਹੀ ਉਦੋਂ ਪਾਣੀ ਦੀ ਭਰੀ ਹੁੰਦੀ ਤੇ ਇੱਥੇ ਇੱਕ ਬੇੜੀ ਲੱਗੀ ਹੁੰਦੀ ਤੇ ਫੇਰ ਆਹ ਭਰੀ ਹੁੰਦੀ ਤੇ ਇੱਧਰ ਬੈਕ ਸੀ ਇਹਨਾਂ ਦੀ, ਆਹ ਉਹ ਅੱਗੇ, ਠੀਕ ਹੈ ਜੀ। ਤੇ ਉਧਰ ਦੀ ਅਸੀਂ ਪੱਟੀ ਸ਼ਹਿਰ ਤੋਂ ਉਹਨਾਂ ਦਾ ਘਰ ਉੱਥੋਂ ਲਾਗੇ ਪੈਂਦਾ ਸੀ, ਉਹ ਮੰਦਰ ਦੇ ਲਾਗੋਂ, ਤੇ ਅਸੀਂ ਬੇੜੀ ਤੇ ਚੜ੍ਹ ਕੇ ਗਏ ਹਾਂ, ਬੇੜੀ ਨਾਲ ਪਾਰ ਕੀਤੀ ਆਹ ਜਿਹੜੀ ਰੋਹੀ। ਤੇ ਹੁਣ ਅਸੀਂ ਇੱਧਰ ਦੀ ਪੁਲ ਪਲ ਦਾ ਸਾਨੂੰ ਪਤਾ ਨਹੀਂ, ਤੇ ਪੁਲ ਵੀ ਨਾ ਬਰਾਬਰ ਹੀ ਆ, ਇੱਕ ਗੱਡੀ ਆਉਂਦੀ ਆ ਤੇ ਇੱਕ ਖਲੋਤੀ ਰਹਿੰਦੀ, ਦੂਜੀ ਨੂੰ ਉਡੀਕਦੀ ਰਹਿੰਦੀ ਆ। ਤੇ ਚੰਨੇ ਨੂੰ ਮਿਲਣਾ ਤੇ ਗੱਡੀਆਂ ਤੇ ਵੀ ਔਖਾ ਹੋਇਆ ਪਿਆ। ਆ ਵੇਖੋ, ਇੱਕ ਗੱਡੀ ਆ ਗਈ ਤੇ ਇੱਕ ਚਲ ਗਈ। ਹੁਣ ਮੈਂ ਇੱਧਰ ਬਾਈਪਾਸ ਤੇ ਚੱਲਿਆ ਜੇ ਚੰਨੇ ਦੇ ਘਰ ਬਾਹਰ, ਜਿੱਥੇ ਡੇਰਾ ਉਹਦਾ। ਚੰਨੇ ਨੂੰ ਮਿਲਣਾ ਤੇ ਅਜੇ ਵੀ ਬੜਾ ਔਖਾ ਹੋਇਆ ਪਿਆ ਯਾਰ, ਚੰਨਾ ਬੜਾ ਮੁਸ਼ਕਲ ਲੱਭਦਾ ਸਾਨੂੰ। ਇਹ ਪਹਿਲਾਂ ਤੇ ਇਹੋ ਜਿਹਾ ਗਵਾਚਾ ਸਾਡੇ ਤੋਂ 10ਵੀਂ ਜਮਾਤ ਵਿੱਚ ਆਪਾਂ ਹੈਗੇ ਹਾਂ, 92 ਸੰਨ ਦਾ ਗਵਾਚਾ, ਤੇ ਇਹ ਲੱਭਾ ਜਾ ਕੇ ਮੈਨੂੰ 92 ਤੇ 8 15, 20-22 ਸਾਲਾਂ ਬਾਅਦ ਲੱਭਾ ਇਹ ਮੈਨੂੰ। ਲੱਭਾ ਮਤਲਬ ਇਹ ਆ ਵੀ ਮੈਂ ਆਪਣੇ ਲਾਏ ਸੀ ਬੋਰਡ ਬਾਰਡ ਆਪਣੇ ਫੋਟੋ ਦੇ ਨਾਲ, ਤੇ 20 ਸਾਲਾਂ ਬਾਅਦ, 22 ਸਾਲਾਂ ਬਾਅਦ ਮੇਰੇ ਵਿੱਚ ਫੋਨ ਕਰੀ ਜਾਂਦਾ ਜੀ, ਆਹ ਪੱਟੀ ਵਿੱਚ ਫੋਨ ਕਰੀ ਜਾਂਦਾ ਜੀ। ਇਹ ਜਦੋਂ ਆਇਆ ਨਾ ਦੁਕਾਨ ਮੇਰੇ ਭਿੱਖੀਵਿੰਡ ਵਾਲੇ ਸਟੂਡੀਓ ਤੇ, ਤਕਰੀਬਨ 25 ਕੁ ਸਾਲਾਂ ਬਾਅਦ, ਤੇ ਜਦੋਂ ਮੈਂ ਥੱਲੇ ਵੇਖਿਆ ਵੀ ਵਾਹਵਾ ਦਾੜ੍ਹੇ ਵਾਲਾ ਸਿਆਣਾ ਬਿਆਣਾ ਇਨਸਾਨ ਹੈ ਕੋਈ, ਤੇ ਡਰਦਾ ਡਰਦਾ ਜੇ ਕਦੀ ਅੰਦਰ ਨੂੰ ਵੜੇ, ਕਦੀ ਬਾਹਰ ਨੂੰ ਹੋਵੇ, ਤੇ ਮੈਂ ਉੱਤੋਂ ਵੇਖਣ ਡਿਆ ਸ਼ੀਸ਼ੇ 'ਚ, ਮੈਂ ਯਾਰ ਬੰਦਾ ਕੌਣ ਆ ਜਿਹੜਾ ਅੰਦਰ ਝਾਕਦਾ ਵੀ ਆ, ਪਿਛਾਂਹ ਨੂੰ ਵੀ ਹੋਈ ਜਾਂਦਾ, ਗਾਂਹ ਨੂੰ ਵੀ ਹੋਈ ਜਾਂਦਾ, ਕੌਣ ਆ ਇਹ? ਜਦੋਂ ਮੈਂ ਥੱਲੇ ਉਤਰਿਆ ਤੇ ਇਹ ਹੁਣ ਮੇਰੀ ਪਹਿਚਾਣ ਫਿਰ ਇਹਨੂੰ ਬੋਰਡਾਂ ਦੇ ਹਿਸਾਬ ਨਾਲ ਵੀ ਹੈਗੀ। ਮੈਂ 20-25 ਸਾਲਾਂ ਬਾਅਦ ਵੀ ਇਹਨੇ ਤੇ ਇਹਦੀ ਪਛਾਣ ਇਹਦੇ ਚ ਹੈਗੀ ਤੇ ਇਹਦੀ ਬਦਲ ਗਈ ਬਹੁਤ, ਇਹ ਤੇ ਬਦਲ ਗਈ ਪੂਰੀ ਦੇ ਪੂਰੀ। ਜਦੋਂ ਅਜੇ ਥੱਲੇ ਆਣ ਕੇ ਬੋਲਿਆ ਹੀ ਆ, ਅਜੇ ਇੰਨਾ ਹੀ ਆਖਿਆ, "ਹੋਰ ਬਾਜ।" ਉਹ ਮੈਂ ਕਿਹਾ, "ਚੰਨਿਆ ਤੂੰ?" ਓ ਹੋ ਹੋ ਹੋ, ਸੀਨ ਕਿਤੇ ਰਿਕਾਰਡਿੰਗ ਕਰਨ ਵਾਲਾ ਹੈ। ਬੱਲੇ ਬੱਲੇ, ਨਜ਼ਾਰਾ ਆ ਗਿਆ ਯਾਰ ਇਹਨੂੰ ਮਿਲਦਾ। ਉਹ ਮੈਂ ਕਿਹਾ, "ਚੰਨਿਆ ਤੂੰ?" ਪਹਿਲਾਂ ਮੈਨੂੰ ਸਿਆਣਾ ਬਣਾ ਕੋਈ ਅੰਕਲ ਜਿਹਾ ਲੱਗੇ, ਫੇਰ ਮੈਂ ਕਿਹਾ, ਇਹ ਤੇ ਚੰਨਾ ਯਾਰ। ਇਹ ਸਟੂਡੀਓ 'ਚ ਮਿਲਿਆ ਮੈਨੂੰ 25 ਸਾਲਾਂ ਬਾਅਦ, ਤੇ 25 ਸਾਲਾਂ ਬਾਅਦ ਦਰਸ਼ਨ ਹੋਏ ਸੀ ਇਹਦੇ ਮੇਰੇ।
ਤੇ ਉਹ ਵੀ ਇਹਨੇ ਵਿਚਾਰੇ ਨੇ ਕੋਸ਼ਿਸ਼ ਕੀਤੀ, ਅਸੀਂ ਨਹੀਂ ਕੀਤੀ, ਐਵੇਂ ਝੂਠ ਮਾਰੀਏ। ਇਹ ਕਿਤੇ ਲੱਭਦਾ ਲੱਭਾਉਂਦਾ ਬੋਰਡਾਂ ਤੋਂ ਫੋਟੋ ਫਾਟੋ ਵੇਖ ਕੇ ਤੇ ਸਟੂਡੀਓ ਤੱਕ ਪਹੁੰਚ ਗਿਆ ਭਿੱਖੀਵਿੰਡ। ਤੇ ਪਿੰਡ ਕਲਸੀ ਚੱਕਰ ਚੁੱਕਰ ਲਾਉਣ ਆਇਆ ਹੋਊਗਾ। ਤੇ ਫੇਰ ਮੁੜ ਕੇ ਜੱਟਾ ਇਹਨੇ ਬੰਦੇ ਨੇ ਵਿਆਹ ਬੁੱਕ ਕਰਾਏ, ਹਰ ਸਾਲ ਇੱਕ ਵਿਆਹ ਬੁੱਕ ਕਰਾਇਆ, ਹਰ ਸਾਲ। ਕੋਈ ਭਣੇਵਾਂ ਨਹੀਂ ਛੱਡਿਆ, ਕੋਈ ਮਾਮੇ ਦੇ ਮੁੰਡੇ, ਮਾਸੀਆਂ ਦੇ ਮੁੰਡੇ, ਆਪਣਾ ਬੇਟਾ, ਭਰਾ ਦੇ ਬੇਟੇ, ਹਰ ਸਾਲ ਵਿਆਹ ਇੱਕ ਬੁੱਕ ਕਰਾਉਂਦਾ ਮੈਨੂੰ। ਨਾਲੇ ਇਹਨਾਂ ਮਿਲ ਗੁਲ ਲੈਂਦੇ ਅਸੀਂ ਵਧੀਆ ਇੱਕ ਦੂਜੇ ਨਾਲ। ਚਲੋ ਜੀ, ਆ ਗਿਆ ਜੀ ਚੰਨੇ ਦਾ ਡੇਰਾ ਲਾਗੇ। ਹਾਂਜੀ, ਆਹ ਜੀ ਚੰਨੇ ਦਾ ਡੇਰਾ ਤੇ ਇੱਧਰ ਆ ਇਹਦੀਆਂ ਭਾਣਜਿਆਂ ਦੀਆਂ, ਅਮਰੀਕਾ ਕੈਨੇਡਾ ਵਾਲਿਆਂ ਦੀਆਂ ਕੋਠੀਆਂ। ਤੇ ਇੱਧਰ ਸਾਡਾ ਦੇਸੀ ਜੱਟ ਚੰਨਾ ਪੱਟੀ। ਤੇ ਪਹੁੰਚਣ ਲੱਗੇ ਆ ਜੀ। ਇੱਧਰ ਭਾਣਜਿਆਂ ਦੀਆਂ ਕੋਠੀਆਂ, ਉਹ ਮਾਡਰਨ ਮੁੰਡੇ ਆ, ਉਹਨਾਂ ਦੇ ਵਿਆਹ ਵੀ ਆਪਾਂ ਕੀਤੇ ਆ। ਇੱਧਰ ਸਾਡੇ ਤਿੰਨ ਭਰਾ ਵਸਦੇ ਆ ਜੀ, ਚਰਨਜੀਤ, ਹਰਜੀਤ, ਵੱਡੇ ਭਾਜੀ। ਤੇ ਆਪਾਂ ਹੁਣ ਇੱਧਰ ਨੂੰ। ਲਓ ਜੀ, ਆਹ ਦੇਸੀ ਜੱਟ ਸਾਡਾ।
ਕਰਾਉਣੇ ਆ ਜੀ ਮੁਲਾਕਾਤ ਭਾਗ 2 ਚ, ਕਿਉਂਕਿ ਵੀਡੀਓ ਲੰਮੀ ਹੋ ਗਈ ਆ, ਤੇ ਪਾਰਟ 2 ਦੇ ਵਿੱਚ ਚਰਨਜੀਤ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ ਜੀ।